ਇਹ ਵੀ ਸਮੱਸਿਆ ਸੀ ਜਿਹੜੀ ਪਹਿਲਾਂ ਆ ਰਹੀ ਸੀ ਇਸ ਤਰ੍ਹਾਂ ਜੀ ਕਿ ਜੋ ਭੰਡਾਰੀ ਪੁਲ ਤੇ ਹਾਲਗੇੜ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਜੀ ਜੋ ਮਾਨ ਜੋ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭਲਰਜੀ ਵੱਲੋਂ ਇਹਦੇ ਤੇ ਕਾਫੀ ਐਕਸਪਰਟ ਨੂੰ ਭੇਜ ਕੇ ਹੋਰ ਆਪਣੇ ਵੱਲੋਂ ਉਹਨਾਂ ਨੇ ਕਾਫੀ ਇਹਦਾ ਜਿਆ ਨੈਲਸਿਸ ਕੀਤਾ ਸੀ ਜੋ ਸੀਨੀਅਰ ਦੇ ਤੇ ਪਹੁੰਚ ਕੇ ਜਿਹੜਾ ਇਹ ਇਹਦੇ ਉੱਤੇ ਕਾਫੀ ਪੁਲ ਜਿਹੜਾ ਛੋਟਾ ਸੀ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਸੀ ਉਹਨੂੰ ਕਾਰਪੋਰੇਸ਼ਨ ਨੂੰ ਬੇਨਤੀ ਕਰਕੇ ਉਸਨੂੰ ਅਸੀਂ ਜਿਹੜਾ ਪੁਲ ਨੂੰ ਚੌੜਾ ਕਰਾ ਦਿੱਤਾ ਗਿਆ ਹੁਣ ਪੁਲ ਜਿਹੜਾ ਕਾਫੀ ਖੁੱਲਾ ਹੋ ਗਿਆ ਦੂਸਰੀ ਇੱਕ ਸਮੱਸਿਆ ਸੀ ਕਿ ਜਿਹੜੀ ਸੰਗਤ ਆ ਜਾਂ ਜਿਹੜੇ ਲੋਕ ਹਾਲਗੇੜ ਜਾਣਾ ਚਾਹੁੰਦੇ ਆ 알파 1 ਸਾਈਡ ਤੋਂ ਉਹਨਾਂ ਨੂੰ ਬੜੀ ਸਮੱਸਿਆ ਸੀ ਕਿ ਉਹ ਜਦੋਂ ਗੂਗਲ ਦੇ ਉੱਤੇ ਪਾਉਂਦੇ ਸੀ ਤਾਂ ਉਹਨਾਂ ਨੂੰ ਸਟੇਸ਼ਨ ਤੋਂ ਘੁੰਮ ਕੇ ਕ੍ਰਿਸਟਲ ਚੌਂਕ ਘੁੰਮ ਕੇ ਕਾਫੀ ਆਉਣਾ ਪੈਂਦਾ ਸੀ ਤੇ ਉਹਦੀ ਵਜ੍ਹਾ ਕਰਕੇ ਲੋਕਾਂ ਨੂੰ ਜਿਹੜੇ ਬਾਹਰ ਹੁੰਦੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ ਉਹ ਇਸ ਕਰਕੇ ਜਿਹੜਾ ਇਹ ਇੱਥੇ ਬੈਰੀਕੇਡ ਲਾਏ ਗਏ ਸੀ ਉਹ ਇਸ ਕਰਕੇ ਲਾਏ ਗਏ ਸੀ ਕਿ ਜਿਹੜੀ ਇਹ ਆ ਬਿਨਾਰੀ ਪੁਲ ਤੇ ਟ੍ਰੈਫਿਕ ਜਿਹੜੀ ਹੈ ਜਿਸ ਤਰ੍ਹਾਂ ਹਮ ਤਾਂ ਦਿਖਾਈ ਦਿੰਦੀ ਵੀ ਜਾਮ ਹੁੰਦੀ ਸੀ ਉਹ ਇਸ ਵਜ੍ਹਾ ਕਰਕੇ ਉਹ ਬੈਰੀਕੇਡ ਲਾਏ ਗਏ ਸੀ ਇਹ ਬੈਰੀਕੇਡ ਨੂੰ ਔਨ ਟ੍ਰਾਇਲ ਬੇਸਿਸ ਇੱਕ ਹਫਤਾ ਸ਼ਨੀਵਾਰ ਤੱਕ ਹੌਨ ਟ੍ਰਾਇਲ ਬੇਸਿਸ ਅਸੀਂ ਇਹਨੂੰ ਚਲਾ ਰਹੇ ਹਾਂ ਜੇਕਰ ਇਹ ਚੱਲਣ ਦੇ ਨਾਲ ਬੈਰੀਕੇਡ ਖੁੱਲਣਾ ਕੋਈ ਟ੍ਰੈਫਿਕ ਸਮੱਸਿਆ ਜਿਹੜੀ ਆ ਕੋਈ ਨਾ ਜਾਮ ਨਾ ਲੱਗਾ ਟ੍ਰੈਫਿਕ ਠੀਕ ਚੱਲਦੀ ਰਹੀ ਤੇ ਇਹਨੂੰ ਜਿਹੜਾ ਲਗਾਤਾਰ ਲਾਗੂ ਕਰਾ ਦਿੱਤਾ ਜਾਏਗਾ ਇਤੋਂ ਪੱਕੇ ਹੀ ਬੈਰੀਕੇਡ ਫਿਰ ਚੁਕਾਤੇ ਜਾਣਗੇ ਇਹ ਹਾਲ ਦੀ ਘੜੀ ਜਿਹੜਾ ਇਹਨੂੰ ਟ੍ਰੈਲ ਬੇਸਿਸ ਕਰ ਰਹੇ ਆ ਮੈਂ ਆਪਦੇ ਮੱਦੇਨਮੇ ਇੱਕ ਦੱਸਣਾ ਚਾਹੁੰਨਾ ਵਾ ਕਿ ਜਿਹੜੇ ਲੋਕਾਂ ਨੇ ਅਸ਼ੋਕਾ ਚੌਂਕ ਤੋਂ ਅਸ਼ੋਕਾ ਚੌਂਕ ਤੋਂ ਹਾਲਗੇਟ ਜਾਣਾ ਵਾ ਉਹ ਕਿਰਪਾ ਕਰਕੇ ਸ਼ੋਕਾ ਚੌਂਕ ਤੋਂ ਉੱਪਰ ਚੜ੍ਹਨ ਤੇ ਜਿਹੜਾ ਪੁਲ ਹੈਗਾ ਨਵਾਂ ਬਣਿਆ ਉਸ ਪੁਲ ਦੇ ਰਾਈ ਚਾ ਕੇ ਤੇ ਜਿਹੜਾ ਗੋਲ ਚੌਂਕ ਭੰਡਾਰੀ ਪੁਲ ਤੋਂ ਰਾਈਟ ਸਾਈਡ ਗੋਲ ਚੌਂਕ ਤੋਂ ਰਾਈਟ ਸਾਈਡ ਹੀ ਥੱਲੇ ਨੂੰ ਉਤਰ ਜਾਣਾ ਹਾਲਗੇਟ ਸਾਈਡ ਨੂੰ ਤੇ ਜਿਹੜੇ ਬੰਦਿਆਂ ਨੇ ਜਾਣਾ ਮਾ α1 ਸਾਈਡ ਨੂੰ ਉਹ ਜਿਹੜੇ ਅਸ਼ੋਕਾ ਚੌਂਕ ਤੋਂ ਚੜਦੇ ਨੇ ਉਹ ਪੁਰਾਣੇ ਪੁਲ ਤੇ ਜਾਣ ਨਾ ਕਿ ਨਵੇਂ ਪੁਲ ਤੇ ਜਾਣ ਪੁਰਾਣੇ ਪੁਲ ਤੋਂ ਹੋ ਕੇ ਤੋਂ ਉਹ ਸਿੱਧੇ ਹੀ ਜਿਹੜੇ α1 ਸਾਈਡ ਨੂੰ ਚੱਲ ਜਾਣਾ ਤਾਂ ਜੋ ਉਹਨਾਂ ਨੂੰ ਜਿਹੜੀ ਭੰਡਾਰੀ ਪੁਲ ਤੇ ਕੱਟ ਲੱਗਦਾ ਵਾ ਕ੍ਰੋਸਿੰਗ ਹੁੰਦੀ ਆ ਉਹ ਕ੍ਰੋਸਿੰਗ ਤੋਂ ਬਚ ਸਕਣ ਤੇ ਉਹਦੇ ਨਾਲ ਜਿਹੜਾ ਜਾਮ ਲੱਗਦਾ ਉਹ ਨਾ ਲੱਗੇ ਦੇਖਿਆ ਜਾ ਉਧਰੋਂ ਜਾਂਦੀਆਂ ਬੱਸਾਂ ਬੱਸਾਂ ਨੂੰ ਦੇਖੋ ਜੀ ਬੱਸਾਂ ਵਾਸਤੇ ਅਸੀਂ ਕਰਮਚਾਰੀ ਲਾ ਦਿੱਤਾ ਵਾ ਇਹਦੇ ਵਾਸਤੇ ਅਸੀਂ ਬੈਨਰ ਜਿਹੜੇ ਸ਼ਬਨ ਸ਼ਬਣੇ ਦਿੱਤਾ ਵਾ ਕੱਲ ਤੋਂ ਜਿਹੜੇ ਬੈਨਰ ਵੀ ਅਸੀਂ ਲਾ ਦੇਾਂਗੇ ਲਿਖ ਕੇ ਕਿ ਕਿੰਨਾ ਨੇ ਕਿਸ ਰਸਤੇ ਤੇ ਜਾਣਾ ਵਾ ਤੇ ਇਹ ਸਾਰੇ ਜਿਹੜੇ ਆ ਕਿਉਂਕਿ ਇੱਕ ਅੱਧਾ ਦਿਨੇ ਆ ਪਹਿਲਾ 2-3 ਦਿਨ ਅਜੇ ਲੋਕਿਆਂ ਨੂੰ ਪਤਾ ਲੱਗ ਜਾਏਗਾ ਪਤਾ ਲੱਗਣ ਤੋਂ ਬਾਅਦ ਫਿਰ ਸਾਰੇ ਲੋਕੋਨਾਂ ਦਾ ਰਸਤੇ ਉੱਤੇ ਚੱਲਣਾ ਸ਼ੁਰੂ ਕਰ ਦਿੱਤਾ। ਲੋਕਾਂ ਵੀ ਪਿਛਲੇ ਸਮੇਂ ਦੇ ਵਿੱਚ ਭੱਜਿਆ ਨੇ ਤਾਂ ਡਿਵਾਈਡਰ ਵੀ ਟੁੱਟ ਚੁੱਕਾ ਸੀ। ਤਾਂ ਹੁਣ ਪੁਲਿਸ ਦੇ ਵੱਲੋਂ ਰਾਹਤ ਖੋਲ ਦਿੱਤਾ ਗਿਆ। ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਬਹੁਤ ਤੇਜ਼ ਸਪੀਡ ਤੇ ਗੱਡੀਆਂ ਲੈ ਕੇ ਆਉਂਦੇ ਨੇ। ਦੇਖੋ ਜੀ ਦੇਖੋ ਤੇਜ਼ ਤਾਂ ਭਾਵੇਂ ਜੇ ਡਿਵਾਈਡਰ ਹੁੰਦਾ ਵੀ ਤਾਂ ਰਾਤੀ ਵੀ ਅਕੜ ਪੈਰੀਗੇਡ ਦੇ ਵਿੱਚ ਕਿਸੇ ਨੇ ਗੱਡੀ ਮਾਰੀ ਆ। ਮਤਲਬ ਡਿਵਾਈਡਰ ਹੋਵੇ ਤਾਂ ਵੀ ਜਿਹਨੇ ਤੇਜ਼ ਚਲਾਣੀ, ਓਵਰ ਸਪੀਡ ਚਲਾਉਣੀ ਆ, ਉਹ ਤਾਂ ਕਿਤੇ ਨਾ ਕਿਤੇ ਵੱਜਣਾ ਹੀ ਆ। ਅਸੀਂ ਦੇਖੋ ਬੇਨਤੀ ਕਰਦੇ ਆਂ ਵੀ ਸ਼ਹਿਰ ਦੇ ਵਿੱਚ ਲ ਦੂਸਰੀ ਗੱਲ ਇਹ ਆ ਕਿ ਧੀਰ ਜਿਹੜੀ ਆ ਉਹ ਨਾਂ ਨਾਲੋਂ ਧੀਰ ਭੜੀ ਐ ਠੀਕ ਐ ਇਸ ਕਰਕੇ ਕਿਰਪਾ ਕਰਕੇ ਆਪਣੀ ਲਿਮਿਟਡ ਸਪੀਡ ਚੱਲੋ ਅਤੇ ਖਾਸ ਕਰਕੇ ਜੇ ਜਦੋਂ ਤੁਸੀਂ ਆਉਣਾਵਾ ਹਾਲਗੇਟ ਨੂੰ ਜਾਣਾ ਵਾ ਉਦੋਂ ਤੁਸੀਂ α1 ਤੋਂ ਸਾਈਡ ਤੋਂ ਆ ਕੇ ਸਿੱਧਾ ਇਹ ਪੰਡਾਰੀ ਬੋਲਦਾ ਜਿਹੜਾ ਬੈਰੀਗੇਟ ਹੈ ਉੱਥੋਂ ਲੈਫਟ ਹੈਂਡ ਨੂੰ ਟਰਨ ਕਰਕੇ ਥੱਲੇ ਉਤਰ ਜਾ ਸਕਦੇ ਨੇ ਉਹ ਬੈਰੀਗੇਟ ਹਟਾ ਦਿੱਤੇ ਗਏ ਨੇ ਇਹ ਟ੍ਰਾਇਲ ਵੇਅ ਤੇ ਚਲੇਗਾ ਸ਼ਨੀਵਾਰ ਤੱਕ ਐਤਵਾਰ ਤੱਕ ਕਿਉਂਕਿ ਸ਼ਨੀਵਾਰ ਵੀ ਵਰਕਲੋਡ ਕਾਫੀ ਹੁੰਦਾ ਉਹ ਤੋਂ ਤੱਕ ਦੇਖਾਂਗੇ ਕਿ ਕੀ ਪੋਜੀਸ਼ਨ ਆ ਉਸ ਤੋਂ ਬਾਅਦ ਜੇਕਰ ਇਹ ਠੀਕ ਕਾਮਯਾਬ ਪਾਇਆ ਗਿਆ ਤੇ ਫਿਰ ਇਹਨੂੰ ਲਗਾਤਾਰ ਲਾਗੂ ਕਰਦੇ ਸਰ ਇੱਕ ਓਵਰ ਸਪੀਡ ਤੇ ਰੈਡਾਰ ਚਾਲੂ ਹੁੰਦੀ ਸੀ ਕੈਮਰਾ ਲਗਾਉਂਦੇ ਉਹਦੇ ਚਲਾਨ ਹੁੰਦੇ ਸੀ ਲੋਕਾਂ ਦੇ ਮਗਰ ਉਹ ਹੁਣ ਮੈਂ ਤੇ ਹੈਗੀ ਨਹੀਂ ਜੋ ਉਹ ਚਲ ਉਹਦੇ ਲਈ ਓਵਰ ਨਹੀਂ ਜੋ ਓਵਰ ਸਪੀਡ ਦੇ ਚਲਾਨ ਜਿਹੜੇ ਭੰਡਾਰੀ ਪੁਲ ਦੇ ਉੱਪਰ ਜਿਹੜੇ ਜਿਹੜਾ ਐਲੀਵੇਟਰ ਰੋਡ ਦੇ ਉੱਤੇ ਅਸੀਂ ਕਰ ਰਹੇ ਹਾਂ ਉਹਦੇ ਵਾਸਤੇ ਟੀਮ ਜਿਹੜੀ ਲਾਈ ਹੈ ਠੀਕ ਹੈ ਉਹ ਟੈਕਨੀਕਲ ਪ੍ਰੋਬਲਮ ਸੀ ਕੈਮਰੇ ਦੇ ਵਿੱਚ ਉਹ ਕੈਮਰਾ ਰਿਪੇਅਰ ਹੋ ਕੇ ਆ ਗਿਆ ਵਾ ਕੱਲ ਤੋਂ ਇਹ ਵੀ ਸ਼ੁਰੂ ਕਰ ਦੇਣਾ ਜੀ